ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ guru nanak ਸਾਹਿਬ ਜੀ ਦੇ ਇੱਕ ਬਹੁਤ ਹੀ ਖਾਸ ਸ਼ਬਦ ਤੇ ਗੱਲਬਾਤ ਕਰਨੀ ਹੈ, raag gaudi ਸ ਉਚਾਰਿਆ ਹੋਇਆ, "ਭਉ ਮੁਚ ਭਾਰਾ ਵੱਡਾ ਤੋਲ"।
ਹਾਂਜੀ, ਤੇ ਅੱਜ ਦਾ ਆਪਣਾ ਮਕਸਦ ਹੈ ਇਸ ਸ਼ਬਦ ਦੇ ਕੇਂਦਰੀ ਭਾਵ ਭਉ ਨੂੰ ਸਮਝਣਾ।
ਹਾਂ, ਇਹ ਭਉ ਸਿਰਫ ਡਰ ਨਹੀਂ ਹੈ, ਹਨਾ, ਇਹ ਤਾਂ ਰੱਬ ਲਈ ਇੱਕ ਥੋੜਾ ਡੂੰਘਾ ਇੱਕ ਪਿਆਰ ਭਿੱਜਾ ਅਦਬ, ਇੱਕ ਸਤਕਾਰ ਹੈ।
ਸਹੀ ਗੱਲ। ਤੇ ਆਪਣੀ ਕੋਸ਼ਿਸ਼ ਰਹੇਗੀ ਕਿ ਇਸ ਨਿਰਮਲ ਭਉ ਦੀ ਅਹਿਮੀਅਤ ਨੂੰ ਜਾਣੀਏ, ਜਿਵੇਂ ਗੁਰੂ ਸਾਹਿਬ ਨੇ ਦੱਸਿਆ, ਤੇ ਇਹ ਵੀ ਸਮਝੀਏ ਕਿ ਇਹ ਸਾਡੇ ਆਤਮਿਕ ਸਫ਼ਰ ਲਈ ਜ਼ਰੂਰੀ ਕਿਉਂ ਹੈ।
ਜਿਵੇਂ ਗੁਰੂ ਸਾਹਿਬ ਫਰਮਾਉਂਦੇ ਨੇ, "ਭੈ ਬਿਨ ਕੋਏ ਨਾ ਲੰਘਸ ਪਾਰ"।
ਹਾਂਜੀ, ਭੈ ਭਉ ਰਾਖਿਆ ਭਾਇ ਸਵਾਰ। ਮਤਲਬ ਇਸ ਅਦਬ ਤੋਂ ਬਿਨਾਂ ਸੰਸਾਰ ਤੋਂ ਪਾਰ ਨਹੀਂ ਹੋਣਾ, ਜੀਵਨ ਦੀ ਮੁਸ਼ਕਲਾਂ ਨੂੰ ਸਹੇੜਿਆ ਨਹੀਂ ਜਾਣਾ।
ਬਿਲਕੁਲ, ਜਿਨ੍ਹਾਂ ਨੇ ਇਸ ਨੂੰ ਪਿਆਰ ਨਾਲ ਦਿਲ 'ਚ ਵਸਾਇਆ, ਉਹਨਾਂ ਦਾ ਜੀਵਨ ਸੰਵਰ ਜਾਂਦਾ।
ਅੱਛਾ, ਤਾਂ ਆਪਾਂ ਪਹਿਲੀ ਤੁਕ ਤੇ ਆਉਂਦੇ ਹਾਂ, bhau much bhara vadda tol। Guru Sahib ਇਸ ਭਉ ਨੂੰ ਇੰਨਾ ਭਾਰਾ, ਇੰਨੀ ਅਹਿਮੀਅਤ ਵਾਲਾ ਕਿਉਂ ਕਹਿ ਰਹੇ ਨੇ?
ਦੇਖੋ, ਇਹ ਇਸ ਲਈ ਕਿਉਂਕਿ ਇਹ ਸਾਡੇ ਆਤਮਿਕ ਜੀਵਨ ਦੀ ਨੀਂਹ ਹੈ, ਇੱਕ ਤਰ੍ਹਾਂ ਦਾ ਲੰਗਰ ਹੈ। ਇਹਦਾ ਵਜ਼ਨ, ਇਹਦੀ ਮਹੱਤਤਾ ਬਹੁਤ ਜ਼ਿਆਦਾ ਹੈ। ਤੇ ਇਸ ਦੇ ਉਲਟ ਗੁਰੂ ਸਾਹਿਬ ਕਹਿੰਦੇ ਨੇ, ਮਨ ਮੱਤ ਹੌਲੀ, ਯਾਨੀ ਜਿਹੜੀ ਸੁਰਤ ਸਿਰਫ ਆਪਣੇ ਮਨ ਦੇ ਪਿੱਛੇ ਭੱਜਦੀ ਹੈ, ਉਹ ਬਹੁਤ ਹਲਕੀ ਹੈ, ਕਮਜ਼ੋਰ।
ਤੇ ਉਹਦੇ ਬੋਲ ਵੀ ਫਿਰ ਉਵੇਂ ਦੇ ਹੋਣਗੇ ਨਾ?
ਹਾਂਜੀ, ਬੋਲੇ ਬੋਲ ਫਿੱਕੇ ਬੇਵਜਣੇ। ਜਦਕਿ ਭਉ ਦਾ ਭਾਰ ਆਤਮਾ ਨੂੰ ਇੱਕ ਟਿਕਾ ਦਿੰਦਾ ਹੈ, ਹਉਮੈ ਵਾਲੇ ਮਨ ਦੀ ਜਿਹੜੀ ਚੰਚਲਤਾ ਹੁੰਦੀ ਹੈ, ਉਸ ਤੋਂ ਬਚਾਉਂਦਾ।
ਇਹ ਸਮਝ ਆ ਰਿਹਾ, ਪਰ ਜੇ ਮਨ ਇਸ ਭਾਰ ਤੋਂ, ਇਸ ਅਦਬ ਤੋਂ ਭੱਜਦਾ ਹੋਵੇ, ਤਾਂ ਫਿਰ ਇਹਨੂੰ ਅਪਣਾਈਏ ਕਿਵੇਂ?
ਸਿਰ ਧਰ ਚੱਲੀਐ ਸਹੀਐ ਭਾਰ।
ਇਹ ਤਾਂ ਇੱਕ ਸੁਚੇਤ ਫੈਸਲਾ ਲੱਗਦਾ।
ਹੈ ਤਾਂ, ਪਰ ਇਹ ਫੈਸਲਾ ਐਵੇਂ ਨਹੀਂ ਹੁੰਦਾ। ਇਹ ਤਾਂ ਨਦਰੀ ਕਰਮੀ, ਯਾਨੀ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਨਾਲ, ਜਿਹੜੀ ਸਾਡੇ ਕਰਮਾਂ ਚੋਂ ਦਿਸਦੀ ਹੈ, ਤੇ ਨਾਲ ਹੀ ਗੁਰ ਵਿਚਾਰ, ਗੁਰੂ ਦੀ ਸਿੱਖਿਆ ਤੇ ਡੂੰਘੀ ਵਿਚਾਰ ਕਰਨ ਨਾਲ ਹੀ ਇਹ ਸੰਭਵ ਹੁੰਦਾ ਹੈ।
ਅੱਛਾ। ਮਤਲਬ ਸਿਰਫ ਆਪਣੀ ਕੋਸ਼ਿਸ਼ ਕਾਫੀ ਨਹੀਂ।
ਨਹੀਂ ਜੀ, ਸਮਰਪਣ ਚਾਹੀਦਾ ਹੈ ਤੇ ਗੁਰੂ ਦੀ ਅਗਵਾਈ, ਉਹਦੀ ਕਿਰਪਾ। ਇਹ ਕੋਈ ਜ਼ਬਰਦਸਤੀ ਵਾਲਾ ਬੋਝ ਨਹੀਂ ਹੈ। ਇਹ ਤਾਂ ਜਦੋਂ ਸਮਝ ਆਉਂਦੀ ਹੈ, ਉਦੋਂ ਬੰਦਾ ਆਪ ਖੁਸ਼ੀ ਨਾਲ ਇਹ ਜ਼ਿੰਮੇਵਾਰੀ ਕਬੂਲ ਕਰਦਾ ਹੈ।
ਸਿਰ ਤੇ ਧਾਰਨ ਦਾ ਮਤਲਬ ਹੈ ਇਹਨੂੰ ਜ਼ਿੰਦਗੀ 'ਚ ਪਹਿਲ ਦੇਣੀ, ਸਭ ਤੋਂ ਉੱਪਰ ਰੱਖਣਾ।
ਹੂੰ।
ਤੇ ਇਹ ਗੱਲ ਫਿਰ ਅਗਲੀ ਤੁਕ ਨਾਲ ਜੁੜਦੀ ਹੈ, ਭੈ ਤਨ ਅਗਨ ਭਖੈ ਭੈ ਨਾਲ।
ਅਗਨ ਸ਼ਬਦ ਸੁਣ ਕੇ ਤਾਂ ਅਕਸਰ ਖੈਰ ਗੁੱਸਾ ਜਾਂ ਕੋਈ ਹੋਰ ਤੇਜ਼ ਜਜ਼ਬਾ ਯਾਦ ਆਂਦਾ। ਇੱਥੇ ਭਉ ਤੋਂ ਪੈਦਾ ਹੋਈ ਅੱਗ ਵੱਖਰੀ ਕਿਵੇਂ ਹੋਈ?
ਬਹੁਤ ਵਧੀਆ ਸਵਾਲ ਪੁੱਛਿਆ ਜੀ। ਇੱਥੇ ਅਗਨੀ ਦਾ ਮਤਲਬ ਉਹ ਤਬਾਹੀ ਵਾਲੀ ਅੱਗ ਨਹੀਂ ਹੈ, ਇਹ ਤਾਂ ਰੱਬ ਨੂੰ ਮਿਲਣ ਦੀ ਤਾਂਘ ਦੀ ਅੱਗ, ਇੱਕ ਤੀਵਰ ਖਿੱਚ।
ਅੱਛਾ, ਤਾਂਘ।
ਹਾਂਜੀ, ਜਿਹੜੀ ਇਸੇ ਅਦਬ, ਇਸੇ ਸਤਕਾਰ ਭਰੇ ਡਰ ਭੈ ਨਾਲ ਹੋਰ ਬਲਦੀ ਹੈ। ਇਹ ਮੈਲ ਕੱਟਦੀ ਹੈ, ਸ਼ੁੱਧ ਕਰਦੀ ਹੈ। ਤੇ ਇਹੀ ਅਵਸਥਾ ਜਦੋਂ ਸ਼ਬਦ ਦੀ ਵਿਚਾਰ ਸ਼ਬਦ ਸਵਾਰ ਨਾਲ ਜੁੜ ਜਾਂਦੀ ਹੈ, ਤਾਂ ਆਤਮਾ ਅਸਲ 'ਚ ਘੜੀ ਜਾਂਦੀ ਹੈ।
ਭੈ ਭਉ ਘੜੀ ਹੈ, ਉਹਦਾ ਅਸਲੀ ਰੂਪ ਨਿਖਰਦਾ ਹੈ।
ਤੇ ਜੇ ਇਹ ਭਉ ਹੈ ਹੀ ਨਹੀਂ, ਜੇ ਇਹ ਨੀਂਹ ਹੀ ਨਹੀਂ ਪਈ, ਸ਼ਬਦ ਕਹਿੰਦਾ ਇਹ ਭੈ ਬਿਨ ਘਾਟਤ ਕੱਚ ਨਿਕਚ, ਇਹਦਾ ਕੀ ਮਤਲਬ ਹੋਇਆ ਫਿਰ?
ਕੱਚੀ ਘੜਤ, ਇਹਦਾ ਮਤਲਬ ਹੈ ਕਿ ਰੂਹਾਨੀ ਤੌਰ ਤੇ ਬੰਦਾ ਅਧੂਰਾ ਰਹਿ ਗਿਆ, ਕੱਚਾ ਕੱਚ ਨਿਕਚ। ਜਦੋਂ ਭਉ ਨਾਲ ਮਨ ਨੂੰ ਸੁਧਾਰਿਆ ਨਹੀਂ ਗਿਆ ਤਾਂ ਉਹ ਕੱਚਾ, ਅਸ਼ੁੱਧ ਹੀ ਰਹਿੰਦਾ ਹੈ।
ਤੇ ਐਸੇ ਬੰਦੇ ਨੂੰ ਅੰਧਾ ਸੱਚਾ ਕਿਹਾ ਗਿਆ।
ਹਾਂਜੀ, ਮਤਲਬ ਅਗਿਆਨਤਾ ਦੇ ਸਾਂਚੇ 'ਚ ਅੰਨ੍ਹਿਆਂ ਵਾਂਗੂ ਫਸਿਆ ਹੋਇਆ, ਤੇ ਫਿਰ ਲਾਜ਼ਮੀ ਹੈ ਕਿ ਉਹ ਦੁੱਖ ਭੋਗੇਗਾ। ਅੰਧੀ ਸੱਟ, ਉਸ ਕੋਲੋਂ ਸੂਝ, ਉਹ ਸਮਝ ਨਹੀਂ ਹੁੰਦੀ ਜਿਹੜੀ ਭਉ ਤੋਂ ਮਿਲਣੀ ਸੀ।
ਇਹ ਗੱਲ ਉਹਨਾਂ ਲੋਕਾਂ ਤੇ ਵੀ ਢੁਕਦੀ ਹੈ ਸ਼ਾਇਦ ਜਿਹੜੇ ਸਿਰਫ ਆਪਣੀ ਅਕਲ, ਆਪਣੀ ਬੁੱਧੀ ਤੇ ਬਹੁਤ ਮਾਣ ਕਰਦੇ ਨੇ। ਬੁੱਧੀ ਬਾਜੀ ਉਪਜੇ ਚਾਓ, ਸਹਿਸ ਸਿਆਣਪ ਪਵੇ ਨਾ ਤਾਓ।
ਬਿਲਕੁਲ ਬਿਲਕੁਲ। ਜੇ ਭਉ ਨਹੀਂ ਹੈ ਨਾ, ਤਾਂ ਜਿੰਨੀ ਮਰਜ਼ੀ ਚਤੁਰਾਈ ਹੋਵੇ, ਬੁੱਧੀਬਾਜ਼ੀ, ਉਹ ਸਿਰਫ ਮੋਹ ਤੇ ਹੰਕਾਰ, ਉਪਜੇ ਚਾਉ ਹੀ ਵਧਾਉਂਦੇ ਆ।
ਅੱਛਾ।
ਹਜ਼ਾਰਾਂ ਚਲਾਕੀਆਂ ਕਰ ਲਵੋ, ਸਹਿਸ ਸਿਆਣਪ, ਪਰ ਅੰਦਰ ਸ਼ਾਂਤੀ, ਉਹ ਠੰਡਕ ਪਵੇ ਨਾ ਤਾਓ, ਨਹੀਂ ਮਿਲ ਸਕਦੀ। ਬੁੱਧੀ ਤਾਂ ਇੱਕ ਖੇਡ ਬਣ ਕੇ ਰਹਿ ਜਾਂਦੀ ਹੈ, ਉਹ ਡੂੰਘਾ ਅਦਬ, ਉਹ ਭਉ ਤਾਂ ਹੈ ਨਹੀਂ।
ਤੇ ਫਿਰ ਜੇ ਮਨ ਅਗਿਆਨਤਾ ਦੇ ਹਨੇਰੇ ਵਿੱਚ ਅੰਧਾ ਹੋਇਆ ਹੋਵੇ, ਮਨ ਦੇ ਪਿੱਛੇ ਤੁਰਦਾ ਹੋਵੇ, ਮਨਮੁਖ, ਤਾਂ ਫਿਰ ਉਹਦੇ ਸ਼ਬਦਾਂ ਦਾ ਕੋਈ ਮਤਲਬ ਨਹੀਂ ਨਿਕਲਦਾ। ਗੁਰਬਾਣੀ ਕਹਿੰਦੀ ਹੈ, ਮਨਮੁਖ ਬੋਲਣ ਵਾਓ।
ਬਿਲਕੁਲ, ਅੰਧਾ ਅੱਖਰ ਵਾਓ ਦਵਾਓ। ਜਿਹੜਾ ਬੰਦਾ ਭਉ ਤੋਂ ਟੁੱਟਿਆ ਹੋਇਆ, ਆਪਣੇ ਮਨ ਪਿੱਛੇ ਲੱਗਿਆ ਹੋਇਆ, ਉਹਦਾ ਬੋਲਣਾ ਐਵੇਂ ਹਵਾ 'ਚ ਗੱਲਾਂ ਕਰਨ ਵਾਂਗ ਹੈ, ਖਾਲੀ ਬੋਲਣਾ। ਵਾਓ, ਅਗਿਆਨਤਾ 'ਚ ਅੰਨ੍ਹਾ ਹੋਇਆ, ਉਹਦੇ ਸ਼ਬਦਾਂ ਦਾ ਕੋਈ ਮਤਲਬ ਨਹੀਂ ਨਿਕਲਦਾ, ਬਸ ਇੱਕ ਬੇਕਾਰ ਦਾ ਰੌਲਾ, ਅੰਧਾ ਅੱਖਰ ਵਾਓ ਦਵਾਓ।
ਇਸ ਤੋਂ ਇਹ ਪਤਾ ਲੱਗਦਾ ਹੈ ਕਿ ਅਸਲੀ ਅਰਥ, ਅਸਲੀ ਜੁੜਾਵ ਤਾਂ ਸਿਰਫ ਭਉ ਦੀ ਅਵਸਥਾ ਵਿੱਚ ਹੀ ਮਿਲਦਾ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ ਤੇ ਇਸ ਸ਼ਬਦ ਦਾ ਮੁੱਖ ਸੁਨੇਹਾ ਇਹੀ ਹੈ ਕਿ ਪਰਮਾਤਮਾ ਲਈ ਪਿਆਰ ਭਰਿਆ ਅਦਬ, ਉਹ ਭਉ ਬਹੁਤ ਜ਼ਿਆਦਾ ਜ਼ਰੂਰੀ ਹੈ, ਬੁਨਿਆਦੀ ਹੈ।
ਹਾਂਜੀ, ਇਹ ਸਿਰਫ ਅਕਲ ਦੀ ਗੱਲ ਨਹੀਂ, ਇਹ ਤਾਂ ਹੋਣ ਦੀ ਇੱਕ ਅਵਸਥਾ ਹੈ ਤੇ ਆਤਮਿਕ ਤਰੱਕੀ ਲਈ ਇਹਦੇ ਬਿਨਾਂ ਗੁਜ਼ਾਰਾ ਹੀ ਨਹੀਂ।
ਸਹੀ ਕਿਹਾ, ਇਹ ਇੱਕ ਭਟਕਦੇ ਹੋਏ ਜੀਵਨ ਤੇ ਇੱਕ ਟਿਕਾਅ ਵਾਲੇ, ਮਕਸਦ ਵਾਲੇ ਜੀਵਨ 'ਚ ਫਰਕ ਪਾਉਂਦਾ ਹੈ।
ਬਿਲਕੁਲ। ਤੇ ਸ਼ਾਇਦ ਇੱਕ ਆਖਰੀ ਗੱਲ ਸੋਚਣ ਲਈ ਛੰਡ ਛੰਡ ਜਾਈਏ ਕਿ ਜੇਕਰ ਅਸੀਂ ਸਿਰਫ ਆਪਣੀ ਬੁੱਧੀ, ਆਪਣੀ ਮਰਜ਼ੀ ਤੇ ਜ਼ੋਰ ਦੇਣ ਦੀ ਬਜਾਏ ਇਸ ਡੂੰਘੇ ਅਦਬ ਨੂੰ, ਇਸ ਭਉ ਦੀ ਭਾਵਨਾ ਨੂੰ ਸਿਰਫ ਭਗਤੀ ਵੇਲੇ ਨਹੀਂ, ਸਗੋਂ ਆਪਣੀਆਂ ਰੋਜ਼ ਦੀਆਂ ਮੁਸ਼ਕਲਾਂ, ਆਪਣੇ ਟੀਚਿਆਂ ਵੱਲ ਦੇਖਣ ਦੇ ਨਜ਼ਰੀਏ 'ਚ ਵੀ ਸ਼ਾਮਲ ਕਰੀਏ ਤਾਂ ਕੀ ਫਰਕ ਪੈ ਸਕਦਾ ਹੈ? ਉਹ ਬਦਲਾ ਕਿਹੋ ਜਿਹਾ ਮਹਿਸੂਸ ਹੋਵੇਗਾ?
ਬਹੁਤ ਵਧੀਆ ਵਿਚਾਰ, ਸੋਚਣ ਵਾਲੀ ਗੱਲ ਹੈ।
ਹਾਂਜੀ, ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੇ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।